ਦੇ ਵਿੱਚ ਕਾਲੇ ਬੱਦਲ ਛਾਏ ਹੋਏ ਆ, ਹਵਾ ਬੜੀ ਤੇਜ਼ ਵਗ ਰਹੀ ਹੈ ਔਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਇਹ ਬਰਸਾਤ ਦਾ ਜਿਹੜਾ ਮੌਸਮ ਹੈ ਬਣ ਚੁੱਕਿਆ ਹੈ। ਕਾਲੇ ਸ਼ਾਹ ਬੱਦਲ ਹੋਏ ਪਏ ਆ ਔਰ ਹਵਾ ਬੜੀ ਤੇਜ਼ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਔਰ ਬਰਸਾਤ ਦਾ ਬਹੁਤ ਹੀ ਸੁਹਾਵਣਾ ਮੌਸਮ ਬਣ ਚੁੱਕਿਆ ਹੈ ਔਰ ਮੌਨਸੂਨ ਜਿਹੜੀ ਹੈ ਬੜੀ ਜਲਦੀ ਆ ਚੁੱਕੀ ਹੈ, ਪਰ ਮੂੰਗੀ ਤੇ ਮੱਕੀ ਦੀ ਫਸਲ ਜੋ ਕਿਸਾਨਾਂ ਵੱਲੋਂ ਬਿਜਾਈ ਕੀਤੀ ਹੋਈ ਹੈ, ਉਸ ਨੂੰ ਕਾਫੀ ਨੁਕਸਾਨ ਹੋਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਪੂਰੀ ਤੇਜ਼ ਹਵਾ ਚੱਲ ਰਹੀ ਹੈ ਔਰ ਕਾਲੇ ਘਟਾਵਾਂ ਜਿਹੜੀਆਂ ਨਜ਼ਰ ਆ ਰਹੀਆਂ।
ਆਈਡੀਆ ਬੱਦਲ ਦਾ ਟੱਪ ਗਿਆ, ਹਵਾ ਲੈ ਗਈ, ਹਵਾ ਲੈ ਗਈ ਬੱਦਲ।
ਉਹ ਪਰੇ ਬਹੁਤ ਆ ਜੀ, ਉਹ ਉੱਪਰਲੇ ਪਾਸੇ ਕਾਲਾ ਆ ਜਾਣਾ।
ਆ ਉਧਰ ਘਰਾਂ ਵੱਲ ਪਾ ਦੇ ਉਹਨੂੰ ਕਹਿ।
ਬਹੁਤ ਹੀ ਕਾਲਾ ਬੱਦਲ ਛਾਇਆ ਹੋਇਆ ਔਰ ਬਰਸਾਤ ਜਿਹੜੀ ਹੈ ਹੋਣ ਦੀ ਸੰਭਾਵਨਾ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਇਹ ਬੱਦਲ ਕਿਸ ਤਰ੍ਹਾਂ ਕਾਲਾ ਬੱਦਲ ਪੂਰੀ ਤਰ੍ਹਾਂ ਛਾਇਆ ਹੋਇਆ ਔਰ ਬਰਸਾਤ ਦੀ ਸੰਭਾਵਨਾ ਜਿਹੜੀ ਬਣੀ ਹੋਈ ਹੈ। ਇਸ ਨਾਲ ਜੋ ਮੰਡੀ ਦੇ ਵਿੱਚ ਫਸਲ ਆ ਰਹੀ ਹੈ, ਚਾਹੇ ਉਹ ਮੱਕੀ ਹੋਵੇ, ਚਾਹੇ ਮੂੰਗੀ ਹੋਵੇ ਜਾਂ ਖੇਤਾਂ ਦੇ ਵਿੱਚ ਖੜ੍ਹੀ ਫਸਲ ਹੈ ਜਿਹੜੀ, ਉਹ ਨੂੰ ਨੁਕਸਾਨ ਹੋਣ ਦਾ ਕਾਫੀ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਬਿਲਕੁਲ ਕਾਲੇ ਬੱਦਲ ਛਾਏ ਹੋਏ ਹੈ ਔਰ ਕੋਟਕਪੂਰਾ ਦੀ ਦਾਣਾ ਮੰਡੀ ਦੇ ਵਿੱਚ ਅਸੀਂ ਖੜ੍ਹੇ ਲਾਈਵ ਤਸਵੀਰਾਂ ਕਰ ਰਹੇ ਹਾਂ। ਔਰ ਕੋਟਕਪੂਰਾ ਦੇ ਵਿੱਚ ਮੌਸਮ ਬੇਸ਼ੱਕ ਸੁਹਾਵਣਾ ਹੋਇਆ, ਗਰਮੀ ਤੋਂ ਰਾਹਤ ਮਿਲ ਰਹੀ ਹੈ ਲੋਕਾਂ ਨੂੰ, ਪਰ ਤੁਸੀਂ ਦੇਖ ਸਕਦੇ ਹੋ ਕਿ ਜੋ ਫਸਲਾਂ ਦਾ ਨੁਕਸਾਨ ਹੈ ਉਸ ਨਾਲ ਕਿਸਾਨਾਂ ਦੇ ਵਿੱਚ ਨਿਰਾਸ਼ਾ ਜ਼ਾਹਰ ਕੀਤੀ ਜਾ ਰਹੀ ਹੈ। ਕੋਟਕਪੂਰਾ ਦੇ ਵਿੱਚ ਬਰਸਾਤ ਜਿਹੜੀ ਹੈ ਬਹੁਤ ਜ਼ੋਰਾਂ ਨਾਲ ਪੈ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਬਹੁਤ ਹੀ ਜ਼ੋਰਾਂ ਨਾਲ ਬਰਸਾਤ ਜਿਹੜੀ ਹੈ ਪੈਣੀ ਸ਼ੁਰੂ ਹੋ ਗਈ ਹੈ ਔਰ ਕਾਲੇ ਬੱਦਲ ਜਿਹੜੇ ਆ ਛਾਏ ਹੋਏ ਆ ਔਰ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ।